ਅੱਜ ਕੀਤਾ ਗਿਆ ਕਿ ਇਹ ਜਿਹੜੇ ਈ ਰੱਖਿਆ ਨੇ ਸ਼ਹਿਰ ਦੇ ਵਿੱਚ ਇਹਨਾਂ ਦੀ ਬੜੀ ਭਰਮਾਰ ਹੋ ਗਈ ਆ ਉਹ ਬਿਨਾਂ ਹੀ ਦਿਮਾਗ ਤੋਂ ਇਹ ਚਲਾਈ ਜਾਂਦੇ ਨੇ ਇਹ ਨਾ ਅਗੇ ਵੇਂਦੇ ਨਾ ਸੱਜੇ ਵੇਂਦੇ ਨਾ ਖੱਬੇ ਵੇਂਦੇ ਆ ਤੇ ਇਹਨਾਂ ਨੇ ਬਹੁਤ ਮਤਲਬਾਤ ਚੁੱਕੀ ਆ ਸ਼ਹਿਰ ਦੇ ਵਿੱਚ ਇਹ ਨੰਬਰ ਇਹਨਾਂ ਨੇ ਕਿਸੇ ਨੇ ਨਹੀਂ ਲਾਇਆ ਦਸੰਸ ਕੇ ਕੋਈ ਨਹੀਂ ਕਿਸੇ ਨੇ ਆਰ ਸੀ ਨਹੀਂ ਬਣਾਈ ਔਰ ਅੱਜ ਉਹਨਾਂ ਨੂੰ ਮੈਂ ਬੰਦ ਕੀਤਾ ਜਿਹੜੇ ਜਿਨ੍ਹਾਂ ਦੇ ਵਿੱਚ ਜਿਨ੍ਹਾਂ ਤੇ ਨੰਬਰ ਨਹੀਂ ਲੱਗੇ ਇਹ ਵੇਖੋ ਜਿਹੜਾ ਸੱਚ ਹੈ ਉਹ ਸਾਰਿਆਂ ਦੇ ਸਾਹਮਣੇ ਉਹਨਾਂ ਨੂੰ ਮੰਨਣਾ ਹੀ ਪੈਣਾ ਇਹ ਸਾਰੇ ਆਪਣੇ ਆਪ ਦੇ ਧਿਆਨ ਮਾਰਨ ਪੀ ਕੀ ਕਰ ਰਹੇ ਆ ਕਈ ਵਾਰੀ ਅਸੀਂ ਰੋਕਨੇ ਆ ਤੇ ਰੋਕਦਿਆਂ ਰੋਕਦਿਆਂ ਦੌੜ ਜਾਂਦੇ ਨੇ ਮਤਲਬ ਇਹ ਗੱਲ ਨਹੀਂ ਕਿ ਠੀਕ ਹੈ ਨਹੀਂ ਕਿ ਚੱਲੇ ਇਹ ਕੋਈ ਵੀ ਪ੍ਰੋਫੈਸ਼ਨਲ ਡਰਾਈਵਰ ਨਹੀਂ ਇਹਨਾਂ ਕੋਲ ਲਾਇਸੈਂਸੀ ਅੱਧਿਆਂ ਕੋਤੇ ਨਹੀਂ ਕਿਸੇ ਵਿਰਲੇ ਵਾਂਝੇ ਕੋ ਹੋਏਗਾ ਇਹਨਾਂ ਨੂੰ ਅੱਜ ਦੱਸਦਾ ਵੀ ਜਿਹੜਾ ਜੇ ਕੋਈ ਇਹਨਾਂ ਨੂੰ ਟਾਈਮ ਦਿੱਤਾ ਅਫਸਰਾਂ ਨਾਲ ਗੱਲ ਕਰਕੇ ਤੇ ਫੇਰ ਇਹਨਾਂ ਨੂੰ ਦੋ ਚਾਰ ਦਿਨਾਂ ਪੰਜਾਂ ਦਾ ਟਾਈਮ ਦੇਵਾਂਗਾ ਜਦੇ ਵਿੱਚ ਆਪਣੇ ਲਾਇਸੈਂਸ ਅਪਲਾਈ ਕਰਕੇ ਤੇ ਆਪਣੀਆਂ ਰਸੀਦਾਂ ਲਿਆ ਕੇ ਦੇਣਗੇ ਤੇ ਆਪਣੇ ਜਿਹੜੇ ਵਹੀਕਲ ਨੇ ਉਹਨਾਂ ਦੀਆਂ ਆਰਸੀ ਅਪਲਾਈ ਕਰਕੇ ਤੇ ਰਸੀਦ ਲਿਆ ਕੇ ਤੇ ਉਹਨਾਂ ਕਿੰਨੇ ਤੇ ਇਹਨਾਂ ਦੇ ਖਿਲਾਫ ਕਾਰਵਾਈ ਕਰੂੰਗਾ ਚਲੋ ਅਸੀਂ ਮਾਨ ਕਰਨੇ ਆ ਬੰਦੇ ਸਾਰੇ ਸਾਰੇ ਆਪਣਾ ਰੋਟੀ ਪਾਣੀ ਕਮਾਉਣ ਪਰ ਇਹ ਇਹ ਇੰਨਾ ਕਿ ਕਮਾਉਣ ਜਿੰਨੇ ਨਾਲ ਸਾਰਿਆਂ ਦਾ ਗੁਜ਼ਾਰਾ ਹੁੰਦਾ ਰਹੇ ਇਹ ਨਹੀਂ ਵੀ ਕਿਦਾ ਨੁਕਸਾਨ ਕਰਕੇ ਆਪਣਾ ਰੋਟੀ ਪਾਣੀ ਕਮਾਉਣ ਦਾ ਕੋਈ ਦਾ ਵਧੀਆ ਨਹੀਂ ਗੱਲ ਹੈ ਵਿੱਚ 40 50% ਬੰਦੇ ਜਿਨ੍ਹਾਂ ਕੋਲ ਲਾਇਸੈਂਸੀਆਂ ਨਹੀਂ ਜਿਨ੍ਹਾਂ ਨੂੰ ਡਰਾਈਵਰੀ ਦਾ ਪਤਾ ਹੀ ਨਹੀਂ ਇੱਕ ਦਿਨ ਮੈਂ ਇੱਕ ਵੇਖਿਆ ਉਹਨੂੰ ਚੁੱਕ ਕੇ ਪਤਾ ਲੱਗਾ ਕਿ ਉਹਦੇ ਘਰ ਦੇ ਉਹਨੂੰ ਉੱਥੇ ਬਿਠਾ ਦਿੰਦੇ ਨੇ ਥੱਲੇ ਉਹ ਧੜ ਨਹੀਂ ਦਾ ਚੱਲਦਾ ਤੇ ਉਹ ਸਾਰਾ ਦਿਨ ਇੱਥੇ ਰਕਸ਼ਾ ਚਲਾਉਂਦਾ ਕਿ ਸ਼ਹਿਰ ਚ ਪਰ ਮੈਨੂੰ ਇਹ ਨਹੀਂ ਕਲੀਅਰ ਹੋਇਆ ਵੀ ਸਾਡੇ ਸ਼ਹਿਰ ਚ ਕੀ ਹੋਰ ਕਿਤੇ ਆ ਉਹ ਦਿਆਂ ਕਰਨ ਫਿਰ ਉਹ ਨੂੰ ਵੀ ਰੋਕਾਂਗੇ ਵੀ ਇਹ ਕੰਮ ਨਾ ਕਰ ਅੱਜ ਘੱਟੋ ਘੱਟ ਲਗਭਗ ਸਵੇਰੇ ਵੀ 50 ਲਗਭਗ ਗੱਡੀਆਂ ਫੜੀਆਂ ਜਿਨ੍ਹਾਂ ਦੇ ਵਿੱਚ ਕਈਆਂ ਦੇ ਲਾਇਸੈਂਸ ਨਹੀਂ ਹੈਗੇ ਕਈਆਂ ਦੇ ਹੈਗੇ ਆ ਉਹਨਾਂ ਨੇ ਘਰ ਲਾ ਕੇ ਰੱਖਿਆ ਅਸੀਂ ਸਾਰਿਆਂ ਨੂੰ ਬੇਨਤੀ ਕਰਤੀ ਆ ਵੀ 8 ਜਾਂ 10 ਦਿਨ ਦਾ ਪ੍ਰਸ਼ਾਸਨ ਕੋਲ ਹੱਥ ਜੋੜ ਕੇ ਟਾਈਮ ਲੈ ਲੈਣੇ ਵੀ ਉਹਦੇ ਵਿੱਚ ਵਿੱਚ ਆਪਣੀਆਂ ਆਰਸੀਆਂ ਬਣਾਓ ਕਈ ਹੈਂਡੀਕੈਪਸ ਕਈਆਂ ਦੇ ਹੱਥ ਨਹੀਂ ਮੁੜਦੇ ਉਹ ਸਵਾਰੀਆਂ ਲੈ ਇਥੇ ਉਹਨਾਂ ਨੂੰ ਕੀ ਕਹੀਏ ਫਿਰ ਅਸੀਂ ਤਾਂ ਕਹਿੰਨੇ ਆ ਜੀ ਅਹੀਂ ਕਹਿੰਦੇ ਸਾਡੀ ਗੱਲ ਪੈਂਦੀ ਏ ਉਹ ਲਾ ਕੇ ਰੱਖੇ ਹੋਏ ਵੀ ਉਹਨਾਂ ਨੂੰ ਪਤਾ ਚਲਾਣ ਹੋ ਜਾਂਦੇ ਆ ਵੀ ਉੱਚਾ ਘਰ ਲਾ ਕੇ ਰੱਖੇ ਹੋਏ ਬਹੁਤ ਜ਼ਿਆਦਾ ਜੀ ਕਿਹੜਾ ਕਿਹੜਾ ਨਸ਼ਾ ਕਰਦੇ ਆ ਨੂੰ ਇਹ ਅਸੀਂ ਕਹਿ ਦੱਸਦੇ ਆ ਅੰਮਲੀ ਹੁੰਦੇ ਆ ਅਸੀਂ ਆਪ ਕਈਆਂ ਨੂੰ ਕਹਿੰਦੇ ਆ ਵੀ ਇੱਕ ਦਿਨ ਇੱਕ ਬੰਦੇ ਨੇ ਸ਼ਰਾਬ ਪੀਤੀ 400 ਵਾਰੀਆਂ ਬਿਠਾਈਆਂ ਮੈਂ ਇਹਨੂੰ ਕਿਹਾ ਮੈਂ ਕਿਹਾ ਵੀ ਤਿਆ ਤੂੰ ਪੈਗ ਲਾਇਆ ਤੂੰ ਪੈਗ ਲਈ ਦੇ ਵਿੱਚ ਸਵਾਰੀਆਂ ਟੋਣਿਆ ਇਸ ਸ਼ਹਿਰ ਦੇ ਵਿੱਚੋਂ ਅਸੀਂ ਇਹ ਰਜਗ ਕਮਾ ਕੇ ਖਾਣਾ ਇੱਕ ਬੰਦੇ ਨੇ ਨਹੀਂ ਖਾਣਾ ਇਹ ਰਜਗਾਰ ਲਗਭਗ 4-500 ਬੰਦੇ ਦਾ ਰਜਗਾਰ ਆ ਇਹ ਇੱਕ ਬੰਦੇ ਦੀ ਵਜ੍ਹਾ ਨਾਲ ਜਾਂ ਕੁਝ ਬੰਦੇ ਦੀ ਵਜ੍ਹਾ ਨਾਲ ਗਲਤ ਹੁੰਦਾ ਹੀ ਮੰਨਦੇ ਆਂ ਅਸੀਂ ਕੁਝ ਖੁਦ ਗਿਆ ਪ੍ਰਸ਼ਾਸਨ ਲਗਭਗ 500 ਦੇ ਵਿੱਚੋਂ 100 200 ਨੂੰ ਪਤਾ ਹੋ ਗਿਆ 2 230 ਕਿਹਨਾਂ ਨੇ ਕਿਹਨਾਂ ਨੂੰ ਪਤਾ ਹੀ ਨਹੀਂ ਕਿੱਥੇ ਗੱਡੀ ਲੈ ਕੇ ਤੁਰ ਪਏ ਆ ਗੱਡੀ ਆਧ ਵਿੱਚ ਖਲਾ ਇੱਕ ਅੱਗੇ ਖੜੀ ਇੱਕ ਪਿਛੇ ਰੋਕ ਦਿੰਦੇ ਆ ਉਹਦੇ ਪਿਛੇ ਇੱਕ ਠੋਕ ਦਿੰਦੇ ਆ ਇਹ ਪੈਸੇ ਤਾਂ ਦੇਖ ਦੇਖੋ ਹੁਣ ਜਾ ਹੀ ਖਰਚਾ ਜੀ ਕਰਨਾ ਕੋਈ ਕੇਸ ਰਾਨਾ ਕੋਈ ਕਿੱਥੇ ਕਰ ਰਹੀ ਆ ਉਹ ਕੋਈ ਜੀ ਆਪਣੇ ਜੇਬ ਚੋਂ ਨਹੀਂ ਲਾਏਗਾ ਪ੍ਰਸ਼ਾਸਨ ਚਲਾਨ ਕਰਨ ਦਿਆ ਜੀ ਫੰਡ ਕਲ ਚਲਾਨ ਕੀਤੇ ਇਹਨਾਂ ਨੇ ਵੀ ਇਹ ਕਹਿੰਦੇ ਆ ਵੀ ਜਿਹੜੀਆਂ ਗੱਡੀਆਂ ਗਲਤ ਚਲਦੀਆਂ ਉਹਨਾਂ ਦੇ ਚਲਾਣ ਹੋਣਗੇ ਮਾਰਕਟਾਈਜ਼ ਮਾਰਕਟਾਈ ਕਿਸੇ ਦੀ ਗੰਤੀ ਸਾਰੇ ਵੇਖ ਦਿਓ ਜਦੋਂ ਗਲਤ ਕੋਈ ਗੱਡੀ ਲਾਏਗਾ ਹੁਣ ਇੱਕ ਗੱਡੀ ਅੱਗੇ ਲੱਗੀ ਐ ਕੱਦ ਚਲਾ ਦਿਓ ਔਰ ਰਾਹ ਜਾਮ ਹੋਏ ਨਾ ਇਹਨਾਂ ਨੇ ਸਵਾਰੀ ਲੈ ਕੇ ਤੁਰ ਪੜਾ ਗੱਲ ਸਾਡੀ ਪੈਣੀ ਕਈਆਂ ਦਾ ਸਮਾਨ ਸਮਾਨ ਗਵਾਚਾ ਸਾਡੀ ਯੂਨੀਅਨ ਦੇ ਵਿੱਚ ਸਰ 4-4 ਲੱਖ ਦਾ ਸੋਨਾ ਸੀ ਆਪ ਬੋੜੇ ਲੋਕਾਂ ਨਹੀਂ ਸਰ ਪਤਿ ਦਿਖੋ ਉਹਨਾਂ ਤੇ ਕਹਿਣਾ ਤੇ ਹੈਗਾ ਨਾ ਹੁਣ ਮੰਨ ਲਓ ਇੱਕ ਬੰਦਾ ਸਹੀ ਗੱਲ ਲਾਈਨ ਚ ਤੁਰਿਆ ਆਉਂਦਾ ਇੱਕ ਲਿਆ ਕੇ ਵਿੱਚ ਲੋਕ ਤੇ ਉਹਨੂੰ ਕਹਿਣਾ ਨਹੀਂ ਜਿਹੜਾ 1.5 ਘੰਟੇ ਤੋਂ ਆਪਣਾ ਨੰਬਰ ਟਿਕਨ ਦਿਆ ਹੁਣ ਇੱਕ ਨੱਚ ਕੀ ਰਜਮੰਦੀ ਅੱਜ ਇਹ ਵੀ ਜਿਹੜੀਆਂ ਗੱਡੀਆਂ ਫੜੀਆਂ ਅਸੀਂ ਇਹਨਾਂ ਦਾ ਇੱਕ ਟਾਈਮ ਲੈ ਲਵਨੇ ਆ 10 ਦਿਨ ਦਾ ਜਾਂ ਹਫਤਾ ਦਾ ਟਾਈਮ ਦਿਓ ਇਹ ਸਾਰਿਆਂ ਦੇ ਲਾਇਸੈਂਸ ਆਰਸੀਆਂ ਓਕੇ ਕਰਦੇ ਆ ਇਹ ਗੱਲ ਤਾਂ 6 ਮਹੀਨੇ ਪਹਿਲਾਂ ਵੀ ਹੋਈ ਹਾਂਜੀ ਭਰਾੜੀਆਂ ਗੱਡੀਆਂ ਤਾਂ ਹੈਗੇ ਜੀ ਸਾਡੀਆਂ ਤੇ ਥੋੜੀਆਂ ਤੇ ਰਹਿ ਗਈ ਪਰ ਉਹ ਜਿਹੜੀਆਂ ਗੱਡੀਆਂ ਹੁਣ ਬਟਾਲੇ ਚੱਲਦੀਆਂ ਇਹਨਾਂ ਦੀ ਜਮਾਨਤ ਚੁੱਕਣੇ ਵੀ ਚਲੋ ਇਹ ਵਿਚਾਰੇ ਇਹ ਵੀ ਰੋਟੀ ਕਮਾ ਕੇ ਖਾਂਦੇ ਨੇ ਮੇਰੇ ਪੱਡਾ ਖੁਨਾਣ ਸਾਹਿਬ ਮੇਰੀ ਤੇ ਮੇਰੇ ਕੋਲ ਗੱਡੀਆਂ ਫਾਈਨਾਂਸ ਹੋਈਆਂ ਬੰਦੇ ਦੀਆਂ 40 50 ਗੱਡੀਆਂ ਫਾਈਨਾਂ ਹੁਣ ਇਹਨਾਂ ਦੀ ਗੱਡੀ ਫੜੀ ਗਈ ਤੇ ਮੈਂ ਨਾ ਕੋਈ ਸੋਲਮੈਂਟ ਲੈਣੇ ਮੈਨੂੰ ਸੋਲਮੈਂਟਰੀ ਦੇਣ ਦੇ ਗੱਡੀ ਅੜ ਗਈ ਇਹਨਾਂ ਦੀ 10-12 ਗੱਡੀਆਂ ਰੋਹ ਹੀ ਫੜ ਲੈਣਗੇ ਛੱਡ ਦਿੰਦੇ ਆ ਹੁਣ ਜੇ ਉਹ ਸੁਝੇ ਉਹ ਜੇ ਉਹ ਨਾਸ਼ ਕੀਤੀ ਉਹਦੇ ਕਾਗਜ਼ ਜਾਂ ਆਰ.ਸੀ ਕੋਈ ਨਹੀਂ ਉਹ ਸਭ ਕੁਝ ਮੈਨੂੰ ਪੇ ਇਹਨਾਂ ਦੇ ਸਟੈਂਪ ਪੇਪਰ ਪੇ ਨਾ ਚੱਕ ਚੁੱਕ ਸਾਰੇ ਪੇ ਦੋ ਇੱਕ ਉਹ ਆਪਸ਼ਨ ਨੇ ਕੋਈ ਕੋਈ ਉਹਦੇ ਗੱਲਬਾਤ ਹੀ ਕੋਈ ਆ ਗਈ ਉਹ ਭਾਜੀ ਹੁਣ ਇਹ ਕਹਿੰਦੇ ਬਿ ਲਾਇਸੈਂਸ ਕਾੜਦੇ ਆ ਲਾਇਸੈਂਸੀ ਜਾਂ ਕੋ ਟੈਂਪਰੇਰੀ ਲਾਇਸੈਂਸ ਇਹਨਾਂ ਦਾ ਬਣਾਉਣਾ ਵੀ ਜਿਹੜੇ ਆਪਣੇ ਰਿਕਸ਼ਾ ਗੱਲਾਂ ਚਲਾ ਸਕਣ ਕਾਰ ਭਾਂ ਨਾ ਚਲਾ ਸਕਣ ਉਹਨ ਦੀ سپورਟ ਤੇ ਦੇ ਨੇ ਜੇ 10 15 ਦਿਨ ਉਹਨੇ ਵੇਟ ਕਰਤਾ ਲੇਟ ਕਰਤਾ ਇਹਨਾਂ ਨੇ ਇਹ ਮੈਨੂੰ ਕਿਥੋਂ ਕਿਸਾ ਦੇਣੀ ਹੈ ਇਹਨਾਂ ਨੇ ਉਹ ਬੰਦੇ ਤੇ ਵਿਹਲੇ ਬੈਏ ਨੇ ਨੰਬਰ ਕਈ 22 ਨੰਬਰ ਦੇ ਜਿਹੜਾ ਗਿਆ 2022 ਦੇ ਗੱਡੀਆਂ ਉਹਨਾਂ ਨੂੰ ਨਹੀਂ ਆਰਸੀ ਮਿਲਣ ਈ ਹੈਗੀ ਉਹ ਏਜੰਸੀ ਨੂੰ ਦਬਾਉਂ ਜਾਂਦਾ ਸਾਨੂੰ ਤੇ ਜਿੰਨਾ ਹੈਗੀ ਬਾਕੀ ਉਹਨਾਂ ਅਪਲਾਈ ਕਰਾ ਦਨੇ ਆ ਟੈਂਪਰੀ ਨੰਬਰ ਦਾ অপਸ਼ਨ ਦੇ ਦੇਣਾ ਇੱਕ ਟੈਂਪਰੀਰੀ ਨਾਲ ਕੋਈ ਲਸਾਂਸ ਦੇ ਦੇਣਾ ਜਿਹੜਾ ਅੱਜ ਅਪਲਾਈ ਕਰਨਾ ਸਵੇਰੇ ਲਸਾਂਸ ਮਿਲ ਜਾਏ ਸਿਰਫ ਈ ਰਿਕਸ਼ਾ ਚਲਾ ਸਕਣ 18 ਸਾਲ ਦੀ ਉਮਰ ਤੋਂ ਬਾਅਦ ਹੀ ਅਪਲਾਈ ਕਰਨ ਲੱਗਾ ਚਾਹੀਦਾ ਇਹ 18 ਕਰੇ 20 30 3 40 ਦੇ ਸਾਰੇ ਹੈਗੇ ਨੇ ਇਹ ਤੇ ਇਹਨਾਂ ਨੂੰ অপਸ਼ਨ ਤੇ ਦੇ ਦੇਣ ਇੱਕ ਟੈਂਪਰੀਰੀ ਸਰਪੇ ਦੇਣ ਵੀ ਟੈਂਪਰੀਰੀ ਆਪਣਾ ਈ ਰਿਕਸ਼ਾ ਚਲਾ ਸਕਦੇ ਆ ਹੋਰ ਕੁਝ ਨਹੀਂ ਚਲਾ ਸਕਦੇ ਉਹਦੀ ਆਪਸ਼ਨ ਦੇ ਦੇ ਨਾ ਫੇਰ ਉਹਨਾਂ ਨੂੰ ਉਹ ਤੁਹਾਡੇ ਤੇ ਬੰਦੇ ਆ ਕੀ ਕਰਨਾ ਹੈ ਉਹ ਤੁਹਾਡੇ ਕੀ ਕਰਨਾ ਹੈ ਚੈੱਕ ਕਰਦੇ ਹੋ ਕਿਸੇ ਰਿਕਸ਼ਾ ਨੂੰ ਤੁਸੀਂ ਕਿਹੜੇ ਕਿਹੜੇ ਕਾਗਜ਼ ਚਾਹੀਏ ਮੈਂ ਇਹਨਾਂ ਕੋ ਚੱਕ ਲਈਏ ਸਟੈਂਪ ਪੇਪਰ ਲਿਆ ਇਹਨਾਂ ਕੋ ਮੈਂ 5 500 ਰੁਪਏ ਦਾ ਹੋਰ ਕਿਹੜੇ ਕਾਗਜ਼ ਚਾਹੀਏ ਪੂਰ ਨੇ ਗੱਡੀ ਦੀ ਕਿ ਆਰ ਸੀ ਵੀ ਹੈਗੀ ਮਕ ਪਈਆਂ ਨਾ ਦੀਆਂ ਹੈਗੀਆਂ ਵਾ ਚੈੱਕ ਪੂਰੇ ਪਈ ਹੈ ਕੋਈ ਉਹ ਆਪਸ਼ਨ ਕੋਈ ਨਹੀਂ ਵਧੀਆ ਕਰਦਾ ਇਹਨਾਂ ਦੀ ਆਰ ਸੀ ਉਹਨਾਂ ਨੂੰ ਤੇ ਜਬਤ ਨਹੀਂ ਕੀਤਾ ਗਿਆ ਜੜੀ ਇਹਨਾਂ ਦੇ ਇਨਸੂਰੈਂਸ ਪੋਲੀ ਵੀ ਹਾਂਜੀ ਇਨਸੂਰੈਂਸ ਵੀ ਦੇਣਾ ਦੀ ਨਵੀਆਂ ਨਵੀਆਂ ਦੀ ਆ ਉਹਦੀ ਮੇਕ ਹੈਗੀ ਆ ਹੈਗੀ ਤੁਹਾਨੂੰ ਇਹਨਾਂ ਪਤਾ ਹੈ ਇਨਸੂਰਸ ਦੇ ਵਿੱਚ ਜਿਹ ਰੜਕਾ ਤੇ ਅੱਜ ਪਿਆ ਵਾ ਉਦੋਂ ਕਿਉਂ ਨਹੀਂ ਪਿਆ ਹੈਗਾ ਜੇ ਰੂਲ ਅੱਜ ਨਵਾਂ ਬਣਾ ਕੋਈ ਰੂਲ ਤੇ ਉਦੋਂ ਦਾ ਚੱਲਣ ਡਿਆ ਜੋ ਹੈਗਾ ਵਾ ਮਤਲਬ ਜੇ ਆਪਸ਼ਨ ਆਉਂਦੀ ਇੱਕ ਡੀਟੀ ਦੇ ਉੱਤਰ ਤੇ ਕਹਿ ਕੇ ਇੰਨਾ ਤੇ ਕਹਿ ਦਿੰਨਾ ਕਿ ਟੈਂਪੋਰਰੀ ਲਾਇਸੈਂਸ ਦੇ ਦਿਓ ਇਹਨਾਂ ਨੂੰ ਸਿਰਫ ਓਨਲੀ ਈ ਰਿਕਸ਼ਾ ਚਲਾ ਸਕਦੇ ਆਤਲਵਾ ਗੱਡੀ ਹੋਰ ਕੋਈ ਨਹੀਂ ਚਲਾ ਸਕਦੇ ਤੁਹਾਨੂੰ ਵੀ ਮੁਸ਼ਕਲ ਆਉਂਦੀ ਮੁਸ਼ਕਲ ਆਉਣੀ ਮੈਂ ਨੇ ਕੋ 25000 ਰੁਪਏ ਦੀ ਕਿਸੇ ਲੈਣੀ ਮੈਨੂੰ ਨਹੀਂ ਦੇ ਜਣਾ ਮੈਂ ਨਾਲ ਲੜਾ ਹੁਣ ਮੈਂ ਤਾਂ ਸੋ ਆਪਣੀ ਤਾਂ ਠੀਕ ਵਾ ਮੈਂ ਤਾਂ ਸੋ ਕੀ ਕਰਾਂ ਬੰਦੇ ਹੁਣ ਮੈਂ